ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ The Punjab Live. ਅੱਜ ਦਾ ਆਪਣਾ Gurbani katha vichar ਦਾ ਵਿਸ਼ਾ ਕਿ ਰਸੋਈ ਦੇ ਵਿੱਚ ਇਹ ਤਿੰਨ ਚੀਜ਼ਾਂ ਨੂੰ ਥਾਂ ਦੇ ਦਿਓ ਜਾਂ ਰਸੋਈ ਦੇ ਵਿੱਚ ਇਹ ਤਿੰਨ ਚੀਜ਼ਾਂ ਲਿਆ ਕੇ ਰੱਖ ਲਓ, ਤੁਹਾਡੇ ਘਰ ਕਦੇ ਕਿਸੇ ਚੀਜ਼ ਦੀ ਕਮੀ ਨਹੀਂ ਹੋਵੇਗੀ। ਫਿਰ ਆਓ ਜਾਣਦੇ ਹਾਂ ਉਹ ਕਿਹੜੀਆਂ ਤਿੰਨ ਚੀਜ਼ਾਂ ਨੇ। ਆਪਾਂ ਜੋ ਸੋਚਦੇ ਹਾਂ ਉਹੀ ਆਪਾਂ ਪਾਉਂਦੇ ਹਾਂ, ਪਰ ਆਪਣੀ ਮੰਗ ਹੁੰਦੀ ਏ ਕਿ ਅੱਜ ਦਾ ਦਿਨ ਜਿਹੜਾ ਹੈ ਇਹ ਅਗਲਾ ਆਉਣ ਵਾਲਾ ਦਿਨ ਇਸ ਤੋਂ ਵੀ ਬਿਹਤਰ ਹੋਵੇ। ਕੱਲ੍ਹ ਦੇ ਦੁੱਖ ਪਿੱਛੇ ਛੁੱਟ ਜਾਣ ਤੇ ਅੱਜ ਵਿੱਚ ਸੁੱਖ ਹੀ ਸੁੱਖ ਹੋਣ। ਰੋਜ਼ ਦੀ ਜ਼ਿੰਦਗੀ ਲਈ ਮਨੁੱਖ ਦੇ ਤਨ ਤੇ ਕੱਪੜਾ, ਢਿੱਡ ਵਿੱਚ ਰੋਟੀ ਤੇ ਸਿਰ ਤੇ ਛੱਤ ਦਾ ਛੱਤ ਦਾ ਹੋਣਾ, ਇਹ ਮਨ ਦਾ ਖਿੜਿਆ ਰਹਿਣਾ, ਇਹ ਭੌਤਿਕ ਚੀਜ਼ਾਂ ਚਾਹੀਦੀਆਂ ਹੀ ਚਾਹੀਦੀਆਂ ਨੇ। ਤੇ ਜੇ ਆਪਾਂ ਸਭ ਆਪਾਂ ਚਾਹੁੰਦੇ ਹਾਂ ਬਸ ਇੱਕ ਚੀਜ਼ ਘਰ ਲਿਆ ਕੇ ਕਿਸੇ ਵੀ ਕੋਨੇ ਵਿੱਚ ਰੱਖ ਦਈਏ ਤੇ ਘਰ ਲਹਿਰਾਂ ਬਹਿਰਾਂ ਹੋ ਜਾਣਗੀਆਂ, ਮਾੜੇ ਦਿਨ ਖਤਮ ਹੋ ਜਾਣਗੇ, ਸੁਖਾਲਾ ਸਮਾਂ ਜ਼ਿੰਦਗੀ ਵਿੱਚ ਆ ਜਾਵੇਗਾ। ਇਹ ਸਭ ਤਾਂ ਹੋਵੇਗਾ ਹੀ ਜੇਕਰ ਮਨੁੱਖ ਸਰੀਰ ਪੱਖੋਂ ਨਿਰੋਗ ਹੋਵੇਗਾ। ਇੱਕ ਸਵਸਥ ਸਰੀਰ ਵਿੱਚ ਸਵਸਥ ਮਨ ਖਿੜਿਆ ਰਹਿੰਦਾ, ਸਵਸਥ ਸਰੀਰ ਵਿੱਚ ਉੱਦਮ ਤੇ ਉਤਸ਼ਾਹ ਆਉਂਦਾ। ਅੱਜ ਆਪਾਂ ਇਸ ਵੱਲ ਹੀ ਧਿਆਨ ਨਹੀਂ ਦਿੰਦੇ। ਦਰਦ ਹੋਇਆ, ਗੋਲੀਆਂ ਦਾ ਫੱਕਾ ਮਾਰ ਕੇ ਪਾਣੀ ਪੀ ਲਿਆ, ਕੋਈ ਨਾ ਥੋੜ੍ਹੀ ਦੇਰ ਤੱਕ ਆਰਾਮ ਆ ਜਾਵੇਗਾ ਕਹਿ ਕੇ ਤੇ ਟਾਲ ਦਿੰਦੇ ਹਾਂ। ਆਪਣੇ ਵੈਰੀ ਆਪਾਂ ਆਪ ਬਣੇ ਹੋਏ ਹਾਂ। ਆਪਾਂ ਦੂਜਿਆਂ ਦਾ ਤਾਂ ਖਿਆਲ ਰੱਖ ਲੈਂਦੇ ਹਾਂ, ਪਰ ਆਪਣੀ ਵਾਰੀ ਆਉਣ ਤੇ ਖੁਦ ਨੂੰ ਭੁੱਲ ਜਾਂਦੇ ਹਾਂ। ਆਪਾਂ ਟਾਲ ਮਟੋਲ ਕਰਦੇ ਹਾਂ, ਜਿੰਨਾ ਚਿਰ ਮੰਜੀ ਨਾਲ ਨਹੀਂ ਨਾ ਲੱਗ ਜਾਂਦੇ ਓਨਾ ਸਮਾਂ ਗੌਰ ਨਹੀਂ ਕਰਦੇ। ਅੱਗ, ਰੋਗ ਤੇ ਵਿਆਜ ਜਿੰਨਾ ਇਹਨੂੰ ਨਜ਼ਰਅੰਦਾਜ਼ ਕਰਾਂਗੇ ਨਾ, ਓਨੀ ਇਹ ਵੱਧਦੀ ਜਾਵੇਗੀ। ਇਸ ਲਈ ਇਹ ਚੀਜ਼ਾਂ ਆਪਾਂ ਨੂੰ ਘਰ ਲੈ ਕੇ ਆਉਣੀਆਂ ਚਾਹੀਦੀਆਂ ਨੇ। ਇਹਨਾਂ ਨੂੰ ਘਰ ਲੈ ਕੇ ਆਓਗੇ, ਘਰ ਨਾ ਸੁੱਖਾਂ ਨਾਲ ਭਰ ਜਾਵੇਗਾ। ਸਭ ਤੋਂ ਪਹਿਲੀ ਚੀਜ਼ ਪਤਾ ਕੀ ਹੈ? ਮਿੱਠਾ ਸੋਡਾ, ਜਿਸ ਨੂੰ ਲੋਕ ਅੱਜ ਅਣਦੇਖਾ ਕਰਦੇ ਆ। ਇਹ ਸਵਸਥ ਸਰੀਰ ਦਾ ਸਭ ਤੋਂ ਵੱਡਾ ਰਾਜ ਹੈ। ਜਦੋਂ ਵੀ ਤੁਸੀਂ ਆਟਾ ਗੁੰਨ੍ਹਣਾ ਤਾਂ ਆਪਣੇ ਪਰਿਵਾਰ ਦੇ ਜੇ ਅੱਠ ਜੀਅ ਨੇ ਨਾ, ਤਾਂ ਅੱਧਾ ਚਮਚ ਉਹਦੇ ਨਾਲ ਥੋੜ੍ਹਾ ਘੱਟ ਪਾ ਕੇ ਵੇਖ ਲਓ। ਜੇ ਅੱਜ ਅੱਧਾ ਚਮਚ ਪਾਇਆ, ਅਗਲੇ ਦਿਨ ਜੇ ਰੋਟੀ ਫਟੀ ਏ ਤਾਂ ਫਿਰ ਥੋੜ੍ਹਾ ਜਿਹੜਾ ਹੋਰ ਘੱਟ ਪਾ ਲਓ। ਚਾਰ ਜਣੇ ਨੇ ਤਾਂ ਹੋਰ ਥੋੜ੍ਹਾ ਹਿੱਸਾ ਕਰ ਲਓ। ਪਾ ਕੇ ਰੋਟੀ ਬਣਾਓ, ਤੁਹਾਡੇ ਘਰ ਕਦੇ ਵੀ ਰੋਗ ਆ ਹੀ ਨਹੀਂ ਸਕਦਾ। ਇਹ ਢਿੱਡ ਨਾਲ ਜੁੜੀਆਂ ਜਿੰਨੀਆਂ ਵੀ ਮੁਸ਼ਕਿਲਾਂ ਨੇ ਸਾਰੀਆਂ ਸਾਫ਼ ਕਰ ਦਿੰਦਾ। ਪੇਟ ਠੀਕ ਤਾਂ ਮਨੁੱਖ ਨੂੰ ਕੋਈ ਰੋਗ ਨਹੀਂ ਲੱਗਦਾ। ਪਹਿਲਾਂ ਹਰ ਘਰ ਵਿੱਚ ਬੀਬੀਆਂ ਇਹ ਵਰਤਦੀਆਂ ਸੀ, ਨਾ ਕਿਸੇ ਨੂੰ ਕਬਜ਼, ਨਾ ਗੈਸ, ਨਾ ਢਿੱਡ ਵੱਧਦਾ ਸੀ ਤੇ ਬੱਚਿਆਂ ਦੇ ਢਿੱਡ ਵਿੱਚ ਕੀੜੇ ਜਾਂ ਫਿਰ ਕਿਡਨੀ ਦੀ ਸਮੱਸਿਆ ਇਹ ਨਹੀਂ ਸੀ ਹੁੰਦੀ। ਰੰਗ ਸਾਫ਼ ਕਰਨਾ, ਰੋਗਾਂ ਨਾਲ ਲੜਨ ਦੀ ਸ਼ਮਤਾ ਇਹ ਵਧਾਉਂਦਾ ਸੀ। ਛਾਤੀ ਵਿੱਚ ਜਲਨ, ਮੂੰਹ ਤੇ ਕਿੱਲ, ਛਾਈਆਂ, ਹੋਰ ਵੀ ਅਣਗਿਣਤ ਫਾਇਦੇ ਨੇ। ਪਰ ਕਈ ਲੋਕ ਇਸ ਨੂੰ ਮਾੜਾ ਸਮਝਦੇ ਨੇ, ਜੋ ਸੱਚ ਤੋਂ ਪਰਾਂ ਨੇ ਤਾਂ ਕਰਕੇ ਮਾੜਾ ਸਮਝਦੇ ਨੇ। ਇਸ ਲਈ ਚੁੱਪਚਾਪ ਲਿਆ ਕੇ ਇਸ ਦੀ ਵਰਤੋਂ ਕਰੋ।
ਤੁਸੀਂ ਨਾ ਇੱਕੀ ਦਿਨ ਵਿੱਚ ਹੀ ਘਰ ਵਿੱਚ ਇਸ ਦਾ ਨਤੀਜਾ ਵੇਖੋਗੇ ਵੀ ਸਿਹਤ ਨਰੋਈ ਹੈ ਤੇ ਸਰੀਰ ਹੌਲਾ ਹੌਲਾ ਲੱਗਣ ਦਿਆ। ਦੂਜੀ ਚੀਜ਼ ਹੈ ਜੋ ਘਰ ਲੈ ਕੇ ਆਉਣੀ ਹੈ, ਉਹ ਹੈ ਮਿੱਟੀ ਦਾ ਦੀਵਾ। ਉਹ ਵੱਡਾ ਹੋਣਾ ਚਾਹੀਦਾ ਆਕਾਰ ਦੇ ਵਿੱਚ। ਉਸ ਵਿੱਚ ਜੋ ਆਪਾਂ ਦੇਸੀ ਘਿਓ ਦੀ ਜੋਤ ਲਗਾ ਸਕਦੇ ਹਾਂ ਤਾਂ ਬੜਾ ਚੰਗਾ, ਨਹੀਂ ਤਾਂ ਸਰ੍ਹੋਂ ਦੇ ਤੇਲ ਦਾ ਆਪਾਂ ਰੋਜ਼ ਦੀਵਾ ਘਰ ਦੇ ਵਿੱਚ ਜ਼ਰੂਰ ਜਗਾਓ। ਹਰ ਰੋਜ਼ ਆਪਣੇ ਘਰ ਇਹ ਕੰਮ ਕਰਨਾ ਹੀ ਕਰਨਾ। ਸਿਆਣੇ ਕਹਿੰਦੇ ਸਨ ਐਵੇਂ ਕਰਨ ਨਾਲ ਸੁੱਖ, ਸਮਰਿੱਧੀ ਤੇ ਕਾਰੋਬਾਰ ਵਿੱਚ ਉੱਨਤੀ ਆਉਂਦੀ ਹੈ, ਧਨ ਦੀ ਵਰਖਾ ਹੁੰਦੀ ਹੈ, ਪਰਮਾਤਮਾ ਖੁਸ਼ ਹੁੰਦੇ ਨੇ। ਕਿਹਾ ਜਾਂਦਾ ਸੀ ਸਰ੍ਹੋਂ ਦੇ ਤੇਲ ਦਾ ਦੀਵਾ ਲੋਕ ਮਨ ਦੀਆਂ ਇੱਛਾਵਾਂ ਪੂਰੀਆਂ ਕਰਨ ਲਈ ਘਰ ਦੇ ਵਿੱਚ ਜਗਾਉਂਦੇ ਨੇ। ਘਰ ਦੀਆਂ ਆਰਥਿਕ ਪਰੇਸ਼ਾਨੀਆਂ ਖਤਮ ਹੁੰਦੀਆਂ ਨੇ, ਘਰ ਜਿਹੜਾ ਨੈਗੇਟਿਵ ਪ੍ਰਭਾਵ ਖਤਮ ਹੁੰਦਾ, ਜਿਸ ਨਾਲ ਲੜਾਈ ਝਗੜੇ ਵੀ ਖਤਮ ਹੋ ਜਾਂਦੇ ਨੇ। ਹੋਰ ਤੇ ਹੋਰ ਵਿਗਿਆਨ ਵੀ ਕਹਿੰਦਾ ਕਿ ਇਸ ਦੇ ਨਾਲ ਤੁਹਾਡੇ ਘਰ ਦੇ ਸਾਰੇ ਜੀਵਾਣੂ ਤੇ ਕੀਟਾਣੂ ਜੋ ਤੁਹਾਨੂੰ ਬਿਮਾਰ ਕਰਦੇ ਨੇ ਉਹ ਮਰ ਜਾਂਦੇ ਨੇ। ਤੁਹਾਡੇ ਘਰ ਜੋ ਬਿਮਾਰੀ ਫੈਲਾ ਰਹੇ ਸਨ ਉਹ ਖਤਮ ਹੋ ਜਾਂਦੇ ਨੇ। ਸਾਹ ਸੰਬੰਧੀ ਕੋਈ ਰੋਗ ਨਹੀਂ ਹੁੰਦਾ, ਨੀਂਦਰ ਵੀ ਚੰਗੀ ਤੇ ਸੁਖਦ ਆਉਂਦੀ ਹੈ, ਨਕਾਰਾਤਮਕਤਾ ਖਤਮ ਹੁੰਦੀ ਹੈ। ਇੰਨਾ ਚੰਗਾ ਪ੍ਰਭਾਵ ਹੈ। ਤੀਸਰੀ ਚੀਜ਼ ਜੋ ਆਪਾਂ ਸਭ ਨੇ ਘਰ ਲੈ ਕੇ ਆਉਣੀ ਹੈ ਤੇ ਇਹ ਆਪਣੇ ਘਰਾਂ ਦੇ ਵਿੱਚ ਆਮ ਹੁੰਦੀ ਸੀ ਪਰ ਹੁਣ ਨਹੀਂ ਹੈਗੀ, ਉਹ ਚੀਜ਼ ਹੈ ਦੋਰੀ ਡੰਡਾ ਜਾਂ ਸਿਲਵੱਟਾ। ਆਪਾਂ ਨਾ ਹੁਣ ਕੀ ਕਰਦੇ ਹਾਂ ਵੀ ਚੀਜ਼ਾਂ ਘਰ 'ਚ ਇਕੱਠੀਆਂ ਤੇ ਮਿਕਸੀ ਵਿੱਚ ਪਾ ਕੇ ਤੇ ਉਹਨੂੰ ਪੀਹ ਲਿਆ। ਇਹਦੇ ਨਾਲ ਤੇਲ ਤੇ ਉਹਦੇ ਜਿਹੜੇ ਪੌਸ਼ਟਿਕ ਤੱਤ ਆਪਾਂ ਨੂੰ ਮਿਲਣੇ ਚਾਹੀਦੇ ਸਨ ਨਾ, ਉਹ ਮਿਕਸੀ 'ਚ ਪੀਸਣ ਨਾਲ ਉਹ ਨਹੀਂ ਮਿਲਦੇ। ਜਦੋਂ ਆਪਾਂ ਮਿਕਸੀ 'ਚ ਉਹ ਚੀਜ਼ਾਂ ਪਾਉਂਦੇ ਹਾਂ, ਡੱਬੇ ਦੇ ਵਿੱਚ ਗਰਮੀ ਪੈਦਾ ਹੁੰਦੀ ਹੈ ਜੋ ਸਵਾਦ ਨੂੰ ਬਦਲ ਕੌੜਾ ਕਰ ਦਿੰਦੀ ਹੈ। ਹੱਥ ਨਾਲ ਵਰ ਜਿਹੜਾ ਵਰਤਿਆ ਦੋਰੀ ਡੰਡਾ ਸਵਾਦ ਤੇ ਸਿਹਤ ਨਾਲ ਭਰਿਆ ਖਜ਼ਾਨਾ ਹੈ। ਇਸ ਨਾਲ ਸਮਾਂ ਜ਼ਰੂਰ ਲੱਗਦਾ ਪਰ ਸਿਹਤ ਨਰੋਈ ਰਹਿੰਦੀ। ਇਸ ਨਾਲ ਸਰੀਰ ਨੂੰ ਲੋੜੀਂਦੇ ਤੱਤ ਮਿਲਦੇ ਨੇ। ਦੋਰੀ ਡੰਡੇ ਦੀ ਮਦਦ ਨਾਲ ਐਕਸਰਸਾਈਜ਼ ਹੋ ਜਾਂਦੀ ਹੈ। ਜਿਨ੍ਹਾਂ ਨੂੰ ਸਰਵਾਈਕਲ ਹੈ ਨਾ, ਉਹ ਉਹਨਾਂ ਦਾ ਬੜੀ ਛੇਤੀ ਹਟ ਜਾਏਗਾ, ਇਹ ਸਮੱਸਿਆ ਨਹੀਂ ਹੁੰਦੀ ਤੇ ਨਾ ਹੀ ਬਾਹਾਂ ਤੇ ਮੋਢੇ ਦੁਖਦੇ ਨੇ। ਜ਼ਮੀਨ 'ਤੇ ਬੈਠ ਕੇ ਜਦੋਂ ਕਰਦੇ ਹਾਂ ਤਾਂ ਖੂਨ ਦਾ ਪ੍ਰਵਾਹ ਸਹੀ ਹੋਣ ਲੱਗ ਜਾਂਦਾ, ਜਿਸ ਦੇ ਨਾਲ ਬੀ ਪੀ ਦੀ ਸਮੱਸਿਆ ਉਹ ਇੱਕਦਮ ਠੀਕ ਹੋ ਜਾਂਦੀ ਹੈ। ਜੇਕਰ ਹੋ ਸਕੇ ਤਾਂ ਮਿੱਟੀ ਦੀ ਦੋਰੀ ਹੀ ਤੁਸੀਂ ਵਰਤੋ, ਦਵਾਈਆਂ ਤੋਂ ਬਚ ਜਾਓਗੇ। ਤੇ ਅਗਲੀਆਂ ਰਸੋਈ ਦੇ ਕਿਤੇ ਵੀ ਕੋਨੇ ਵਿੱਚ ਰੱਖ ਦਿਓ, ਸਿਹਤ ਤੁਹਾਨੂੰ ਇਹ ਤੁਹਾਡੇ ਵੰਡੇਗੀ ਵੰਡੇਗੀ। ਗੋਡੇ ਨਹੀਂ ਦਰਦ ਹੋਣਗੇ, ਅੰਦਰ ਜਾ ਕੇ ਗਰਮੀ ਪੈਦਾ ਨਹੀਂ ਹੋਵੇਗੀ, ਜਿਸ ਨਾਲ ਜਿਗਰ ਗੁਰਦੇ ਸਹੀ ਕੰਮ ਕਰਨਗੇ। ਆਪਾਂ ਆਖ ਦਿੰਦੇ ਹਾਂ ਬਜ਼ੁਰਗ ਨੇ ਖੁਰਾਕਾਂ ਖਾਧੀਆਂ ਨੇ, ਉਹ ਖੁਰਾਕਾਂ ਤਾਂ ਹੀ ਨੇ ਜੇ ਆਪਾਂ ਕੋਲ ਇਹ ਉਹਨਾਂ ਦੇ ਢੰਗ ਸੋਹਣੇ ਸਨ, ਆਪਣੇ ਨਾਲ ਤਰੀਕੇ ਜਿਹੜੇ ਨੇ ਨਾ ਉਹ ਵਧੀਆ ਸਨ ਉਹਨਾਂ ਦੇ, ਉਹ ਵਧੀਆ ਤਰੀਕੇ ਦੇ ਨਾਲ ਆਪਣੇ ਕੰਮਕਾਰ ਨੂੰ ਕਰਦੇ ਸਨ ਤੇ ਖਾਂਦੇ ਪੀਂਦੇ ਸਨ।
ਅਗਲੀ ਚੀਜ਼ ਜਿਹੜੀ ਆਪਾਂ ਸਾਰਿਆਂ ਨੇ ਲੈ ਕੇ ਆਉਣੀ, ਵੇਖੋ ਆਪਣੇ ਸਾਰਿਆਂ ਦੇ ਘਰ ਨਾ ਇੱਕ ਮਿੱਟੀ ਦਾ ਘੜਾ ਹੋਣਾ ਹੀ ਹੋਣਾ ਚਾਹੀਦਾ, ਉਹਦੇ ਵਿੱਚ ਪਾਣੀ ਪੀਆ ਕਰੋ। ਉਹ ਨਾ ਪਾਣੀ ਵੀ ਉਸ ਘੜੇ 'ਚੋਂ ਪੀਂਦੇ ਸੀ ਅਤੇ ਦੂਜੀ ਗੱਲ, ਉਹ ਦਾਲ ਵੀ ਨਾ ਮਿੱਟੀ ਦੀ ਚਾਟੀ ਵਿੱਚ ਜਾਂ ਚੁੱਲ੍ਹੇ ਉੱਤੇ ਰੱਖਦੇ ਹੁੰਦੇ ਸਨ। ਉਹਦੇ ਵਿੱਚ ਚੀਜ਼ਾਂ ਪਾ ਕੇ ਨਾ ਜਿਹੜੀ ਦਾਲ ਹੈ ਉਹ ਹੋਰ ਵੀ ਪੌਸ਼ਟਿਕ ਹੋ ਜਾਂਦੀ ਸੀ। ਹੋ ਸਕੇ ਤਾਂ ਖੁੱਲ੍ਹੀ ਹਵਾ ਜਾਂ ਸੂਰਜ ਦੀ ਰੋਸ਼ਨੀ ਵਿੱਚ ਪਕਾਇਆ ਕਰੋ। ਜਦੋਂ ਆਪਾਂ ਦਾਲ ਪਹਿਲਾਂ ਆਪਾਂ ਵੇਖਦੇ ਹੁੰਦੇ ਸੀ, ਚੌਂਕੇ ਹੁੰਦੇ ਸੀ ਹਰ ਘਰ, ਅਤੇ ਉਹਨਾਂ ਦਾਲ ਰਿੱਝਣੀ ਚਾਟੀ ਦੀ ਜਾਂ ਉਹਨਾਂ ਮਿੱਟੀ ਦੇ ਭਾਂਡੇ 'ਚ ਰੱਖ ਦੇਣੀ ਅਤੇ ਉੱਤੋਂ ਖੁੱਲ੍ਹੀ ਰੱਖ ਦੇਣੀ। ਉਹ ਉਸ ਸਮੇਂ ਉਹ ਸਭ ਤੋਂ ਵੱਧ ਉਹ 'ਚ ਪੌਸ਼ਟਿਕਤਾ ਹੁੰਦੀ ਸੀ। ਅੱਜ ਵੀ ਜੇਕਰ ਦਾਲ ਬਣਾਓ ਨਾ, ਖੁੱਲ੍ਹੀ ਹਵਾ ਜਾਂ ਸੂਰਜ ਦੀ ਰੋਸ਼ਨੀ ਵਿੱਚ ਰੱਖੋ, ਤੁਸੀਂ ਆਪ ਦੇਖੋਗੇ ਉਹ ਦਾਲ ਦਾ ਸਵਾਦ ਵੀ ਵੱਧ ਹੋਏਗਾ ਅਤੇ ਉਹਦੇ ਨਾਲ ਤੁਹਾਨੂੰ ਬਹੁਤ ਸਾਰੇ ਫਾਇਦੇ ਵੀ ਹੋਣਗੇ। ਪੁਰਾਤਨ ਬੀਬੀਆਂ ਚੌਂਕੇ ਵਿੱਚ ਖੁੱਲ੍ਹੀ ਥਾਂ 'ਤੇ ਮਿੱਟੀ ਦੇ ਭਾਂਡੇ ਵਿੱਚ ਬਣਾਉਂਦੀਆਂ ਸਨ, ਜਿਸ ਨਾਲ ਦਾਲ ਸਬਜ਼ੀ ਸਰੀਰ ਨੂੰ ਅੰਮ੍ਰਿਤ ਵਾਂਗ ਲੱਗਦੀ ਸੀ। ਪਰ ਅੱਜ ਆਪਾਂ ਖੁਦ ਐਲੂਮੀਨੀਅਮ ਦਾ ਜ਼ਹਿਰ ਆਪਣੇ ਪਰਿਵਾਰਾਂ ਨੂੰ ਦੇਣ ਦੇ ਹਾਂ। ਇਸ ਲਈ ਜੇ ਮਿੱਟੀ ਦੇ ਭਾਂਡੇ ਘਰ ਲਿਆਏ ਨਾ, ਤਾਂ ਰੋਗ ਘਰੋਂ ਬਾਹਰ ਹੋ ਜਾਣਗੇ। ਮਿੱਟੀ ਦੇ ਭਾਂਡੇ ਰੱਖਣ ਨਾਲ ਆਪਾਂ ਪੁਰਾਣੇ ਜ਼ਮਾਨੇ ਵਾਲੇ ਨਹੀਂ ਹੋ ਜਾਵਾਂਗੇ, ਸਗੋਂ ਸਿਹਤਮੰਦ ਹੋ ਜਾਵਾਂਗੇ। ਫੋਕੀ ਸ਼ੋਸ਼ੇਬਾਜ਼ੀ ਛੱਡ ਆਪਣੀ ਜਿਹੜੀ ਧਰਤੀ ਦੀ ਮਿੱਟੀ ਦੇ ਸਾਥੀ ਬਣੀਏ। ਇਹ ਤਿੰਨ ਚੀਜ਼ਾਂ ਨੂੰ ਤੁਸੀਂ ਰਸੋਈ ਵਿੱਚ ਥਾਂ ਦੇ ਦਿਓ, ਇਹ ਤੁਹਾਨੂੰ ਨਿਰੋਗਤਾ ਦੇ ਦੇਣਗੀਆਂ। ਫਿਰ ਅੱਜ ਹੀ ਇਹ ਤਿੰਨ ਚੀਜ਼ਾਂ ਘਰ ਲਿਆਓ, ਆਪਣੇ ਘਰ ਦੇ ਕਿਸੇ ਕੋਨੇ 'ਚ ਲਿਆ ਕੇ ਰੱਖ ਲਓ, ਇਹ ਤੁਹਾਡੇ ਵਾਰੇ ਨਿਆਰੇ ਕਰ ਦੇਣਗੀਆਂ। ਸਿਹਤ ਠੀਕ, ਮਨ ਖੁਸ਼, ਮਨ ਖੁਸ਼, ਬੰਦਾ ਖੁਸ਼ ਤੇ ਘਰ ਬਰਕਤ ਹੀ ਬਰਕਤ। ਫਿਰ ਸੰਗਤ ਜੀ, ਅੱਜ ਦੀ ਇਹ ਕਥਾ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਤੁਸੀਂ ਸਾਨੂੰ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਜੇਕਰ ਤੁਹਾਡੇ ਕੋਲ ਵੀ ਕੋਈ ਜਾਣਕਾਰੀ ਹੈ ਐਵੇਂ ਦੀ ਇਸ ਸੰਬੰਧੀ, ਤਾਂ ਵੀ ਕਮੈਂਟ ਬਾਕਸ 'ਚ ਜ਼ਰੂਰ ਦੱਸਿਆ ਜੇ। ਸੰਗਤ ਜੀ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਓ ਅਤੇ ਆਪਣੀ ਰਸਨਾ ਨਾਲ ਵੀ ਵਾਹਿਗੁਰੂ ਜੀ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰੋ। ਤੁਸੀਂ ਕਿਸ ਨਗਰ ਤੋਂ, ਪਿੰਡ ਤੋਂ, ਸ਼ਹਿਰ ਤੋਂ ਜਾਂ ਕਿਸ ਦੇਸ਼ ਵਿਦੇਸ਼ ਤੋਂ ਸਾਡੇ ਨਾਲ ਜੁੜੇ ਹੋਏ ਹੋ, ਉਹ ਕਮੈਂਟ ਬਾਕਸ 'ਚ ਜ਼ਰੂਰ ਲਿਖਿਆ ਜੇ। ਫਿਰ ਆਓ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।